ਹਾਂਜੀ ਦੋਸਤੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ ਨਾ, ਉਹ ਹੈ ਆਜ਼ਾਦੀ ਤੋਂ ਬਾਅਦ ਦਰਬਾਰ ਸਾਹਿਬ ਦੇ ਉੱਤੇ ਹੋਇਆ ਪਹਿਲਾ ਹਮਲਾ, ਜਿਹੜਾ 4 ਜੁਲਾਈ 1955 ਈਸਵੀ ਨੂੰ ਹੋਇਆ ਸੀ। ਕੋਸ਼ਿਸ਼ ਕਰਿਓ ਧਿਆਨ ਨਾਲ ਸੁਣ ਲਿਓ। ਜਦੋਂ ਹਜੇ ਇਸ ਮੁਲਕ ਦੀ ਆਜ਼ਾਦੀ ਦੀ ਲੜਾਈ ਚੱਲ ਰਹੀ ਸੀਗੀ, ਉਦੋਂ ਵੀ ਇਹ ਗੱਲਾਂ ਹੋਈਆਂ ਸੀਗੀਆਂ ਵੀ ਆਜ਼ਾਦੀ ਤੋਂ ਬਾਅਦ ਵੀ ਜਿਹੜੇ ਸੂਬੇ ਉਹ ਭਾਸ਼ਾ ਦੇ ਆਧਾਰ ਦੇ ਉੱਤੇ ਬਣਾਏ ਜਾਣਗੇ। ਜਦੋਂ ਮੁਲਕ ਆਜ਼ਾਦ ਹੋ ਗਿਆ, ਸਿੱਖਾਂ ਨਾਲ ਕੀਤੇ ਵਾਅਦੇ ਤੇ ਵਫਾ ਨਹੀਂ ਕੀਤੇ, ਉਹ ਤੇ ਇੱਕ ਵੱਖਰੀ ਗੱਲ ਹੈ। ਜਦੋਂ ਈਵਨ ਪੰਜਾਬੀ ਸੂਬੇ ਦੀ ਮੂਵਮੈਂਟ ਵੀ ਖੜ੍ਹੀ ਕੀਤੀ ਗਈ ਨਾ ਮਾਸਟਰ ਜੀ ਦੇ ਦੁਆਰਾ, ਤੇ ਉਦੋਂ ਵੀ ਇਹਨੂੰ ਇਹ ਬਣਾ ਕੇ ਪੇਸ਼ ਕੀਤਾ ਗਿਆ ਵੀ ਇਹ ਤੇ ਸਿੱਖ ਸੂਬੇ ਦੀ ਮੰਗ ਕਰ ਰਹੇ ਆ, ਜਦੋਂ ਕਿ ਪੰਜਾਬ ਦੇ ਨਾਲ ਇਹੋ ਜਿਹੇ ਇਲਾਕੇ ਟੁੰਗੇ ਹੋਏ ਸਨ ਜਿਨ੍ਹਾਂ ਦਾ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ ਜੀ। ਉਸ ਵਕਤ ਜਨ ਸੰਘੀਆਂ ਨੇ, ਆਰੀਆ ਸਮਾਜੀਆਂ ਨੇ ਰੱਜ ਕੇ ਇੱਥੋਂ ਦੇ ਭਾਈਚਾਰਿਆਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜੇ। ਇਸੇ ਸੰਦਰਭ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬੀ ਸੂਬੇ ਦੀ ਮੂਵਮੈਂਟ ਜਿਹੜੀ ਸੀ ਉਹ ਚਲਾ ਰਿਹਾ ਸੀਗਾ। 1955 ਦੇ ਅੰਦਰ ਮੁੱਢਲੇ ਦਿਨਾਂ ਦੇ ਵਿੱਚ ਹੀ ਭੀਮ ਸੈਨ ਸੱਚਰ ਨੇ, ਜਿਹੜਾ ਪੰਜਾਬ ਦਾ ਉਦੋਂ ਮੁੱਖ ਮੰਤਰੀ ਸੀਗਾ, ਉਹਨਾਂ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਤੇ ਜਿਹੜੀਆਂ ਸੀ ਉਹ ਪਾਬੰਦੀਆਂ ਲਾ ਦਿੱਤੀਆਂ ਸੀਗੀਆਂ। ਮਾਸਟਰ ਤਾਰਾ ਸਿੰਘ ਹੁਣਾਂ ਨੇ ਤੇ ਹੋਰ ਸੱਜਣਾਂ ਨੇ ਰਲ ਮਿਲ ਕੇ ਲੁਧਿਆਣੇ ਦੇ ਵਿੱਚ ਇੱਕ ਆਲ ਪਾਰਟੀ ਕਾਨਫਰੰਸ ਆਰਗੇਨਾਈਜ਼ ਕੀਤੀ ਮਈ ਦੇ ਮਹੀਨੇ ਦੇ ਅੰਦਰ, ਜਿਹਦੀ ਪ੍ਰਧਾਨਗੀ ਸੀਗੀ ਉਹ ਲਾਲਾ ਕੇਦਾਰਨਾਥ ਸਹਿਗਲ ਹੁਣਾਂ ਨੇ ਕੀਤੀ। ਇੱਥੇ ਜਿੰਨੀਆਂ ਵੀ ਪਾਰਟੀਆਂ ਦੇ ਨੁਮਾਇੰਦੇ ਬਾਹਰੋਂ ਵੀ ਆਏ ਕੀਤੇ ਸਨ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਹਮਾਇਤ ਕੀਤੀ ਵੀ ਜਿਹੜੀ ਉਹ ਪੰਜਾਬੀ ਸੂਬਾ ਮੂਵਮੈਂਟ ਚਲਾ ਰਹੇ ਉਹ ਬਿਲਕੁਲ ਠੀਕ ਹੈਗੀ ਹੈ ਤੇ ਪੰਜਾਬੀ ਸੂਬਾ ਬਣਨਾ ਚਾਹੀਦਾ ਹੈ। ਇਸੇ ਮੱਦੇਨਜ਼ਰ 10 ਮਈ ਨੂੰ 1955 ਈਸਵੀ ਨੂੰ ਦੀਵਾਨ ਹਾਲ ਮੰਜੀ ਸਾਹਿਬ ਜਿਹੜਾ ਹੈਗਾ, ਉੱਥੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਬਹੁਤ ਭਾਰੀ ਇਕੱਤਰਤਾ ਹੋਈ। ਇਸੇ ਦਿਨ ਮਾਸਟਰ ਤਾਰਾ ਸਿੰਘ ਸਭ ਤੋਂ ਪਹਿਲਾਂ ਜਿਹੜਾ ਇਹ ਬੰਦ ਕੀਤਾ ਗਿਆ ਸੀ ਸਰਕਾਰ ਦੇ ਦੁਆਰਾ, ਪੰਜਾਬੀ ਸੂਬਾ ਜਿੰਦਾਬਾਦ ਤੁਸੀਂ ਨਹੀਂ ਕਹਿ ਸਕਦੇ, ਦਫਾ 44 ਲਾ ਦਿੱਤੀ ਗਈ ਸੀ, ਉਹਨੂੰ ਤੋੜਨ ਦੇ ਵਾਸਤੇ 11 ਸਿੰਘਾਂ ਦਾ ਜੱਥਾ ਲੈ ਕੇ ਨਿਕਲਦੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਕਰੀਬਨ 2 ਮਹੀਨੇ ਲਗਾਤਾਰ ਇੱਥੋਂ ਦੀਵਾਨ ਹਾਲ ਮੰਜੀ ਸਾਹਿਬ ਤੋਂ ਜਿਹੜੇ ਜੱਥੇ ਸੀਗੇ ਉਹ ਨਿਕਲਦੇ ਰਹੇ। 7-8 ਹਜ਼ਾਰ ਬੰਦਾ ਗ੍ਰਿਫਤਾਰ ਹੋ ਜਾਂਦਾ ਇਸ ਸਾਰੇ ਟਾਈਮ ਪੀਰੀਅਡ ਦੇ ਵਿੱਚ। ਉਦੋਂ ਜਿਹੜਾ ਡੀਆਈਜੀ ਸੀ ਜਲੰਧਰ ਵਾਲਾ, ਅਸ਼ਵਨੀ ਕੁਮਾਰ ਜਿਹੜਾ ਸੀਗਾ ਕੱਟੜ ਆਰੀਆ ਸਮਾਜੀ, ਉਹਨੇ ਆਖਿਆ ਵੀ ਮੈਨੂੰ 5 ਕੁ ਦਿਨ ਦੇ ਦਿਓ ਖੁੱਲ੍ਹ ਤੇ ਮੈਂ ਸਾਰਾ ਮਸਲਾ ਸੁਲਝਾ ਕੇ ਰੱਖ ਦੇਵਾਂਗਾ, ਵੀ ਇਹ ਅਕਾਲੀਆਂ ਨੂੰ ਤੁੱਕੇ ਵਾਂਗੂ ਸਿੱਧੇ ਕਰ ਦਿਆਂਗਾ।
ਉਧਰ ਦੂਸਰੇ ਬੰਨੇ ਸਰਕਾਰ ਨੇ ਵੀ ਬਦਨੀਤੀ ਧਾਰਨ ਕੀਤੀ ਹੋਈ ਸੀਗੀ। ਸਰਾਂ ਵਾਲੇ ਪਾਸੇ ਪ੍ਰੇਮ ਹੋਟਲ ਦੇ ਕੋਲ ਪੁਲਿਸ ਵਾਲਿਆਂ ਨੇ ਇੱਕ ਜੰਗਲਾ ਸੀ ਜਿਹੜਾ ਉਹ ਲਾਇਆ ਹੋਇਆ ਸੀਗਾ ਰਸਤੇ ਦੇ ਵਿੱਚ। ਪੁਲਿਸ ਉਹ ਤੋਂ 4-5 ਕਦਮ ਪਿੱਛੇ ਹੀ ਰਹਿੰਦੀ ਸੀ, ਉਹ ਜੰਗਲੇ ਨੂੰ ਮੁਲਾਜ਼ਮ ਹੀ ਸੰਭਾਲਦੇ ਸੀ ਸ਼੍ਰੋਮਣੀ ਕਮੇਟੀ ਦੇ। ਇਸੇ ਸਮੇਂ ਦੇ ਵਿੱਚ ਪੁਲਿਸ ਨੇ ਉਹ ਜੰਗਲਾ ਉੱਥੋਂ ਹਟਾ ਦਿੱਤਾ। ਹਟਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੱਕ ਬਾਵਰਦੀ ਇਹਨਾਂ ਨੇ ਗਾਰਦ ਕੀਤੀ। ਇਸੇ ਸਮੇਂ ਦੇ ਅੰਦਰ ਹੀ ਸ਼੍ਰੋਮਣੀ ਕਮੇਟੀ ਦੇ ਜਿਹੜੇ 24 ਹਥਿਆਰਾਂ ਦੇ ਲਾਇਸੈਂਸ ਸਨ, ਉਹ ਰੱਦ ਕਰ ਦਿੱਤੇ ਗਏ, ਬਿਨਾਂ ਦੱਸੇ ਪੁੱਛੇ ਕੁਝ ਵੀ। ਇਹਦੇ ਨਾਲ ਹੀ ਰੱਦ ਕਰਨ ਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਦੇ, ਅਕਾਲੀ ਦਲ ਦੇ ਕੁਝ ਬੰਦਿਆਂ ਦੇ ਜਿਹੜੇ ਹਥਿਆਰ ਵੀ ਸੀਗੇ, ਉਹ ਵੀ ਕਬਜ਼ੇ ਦੇ ਵਿੱਚ ਲੈ ਲਏ ਗਏ। ਮਾਸਟਰ ਤਾਰਾ ਸਿੰਘ ਹੁਣਾਂ ਦੀ ਆਪਣੀ ਲਾਇਸੈਂਸੀ ਬੰਦੂਕ, ਉਹਨਾਂ ਦਾ ਪਿਸਤੌਲ, ਉਹ ਵੀ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਇਸ ਦੇ ਨਾਲ ਹੀ ਬਾਅਦ ਦੇ ਵਿੱਚ ਇੱਕ ਦਿਨ ਪੁਲਿਸ ਨੇ ਬਾਵਰਦੀ ਦੀਵਾਨ ਹਾਲ ਮੰਜੀ ਸਾਹਿਬ ਤੱਕ ਗਾਰਦ ਕੀਤੀ। ਸੰਗਤਾਂ ਨੇ ਉੱਥੋਂ ਧੱਕੇ ਮਾਰ ਕੇ ਇਹਨਾਂ ਨੂੰ ਬਾਹਰ ਕੱਢ ਦਿੱਤਾ। ਤੇ ਇਸੇ ਰੋਸ ਨੂੰ ਸਨਮੁਖ ਰੱਖਦਿਆਂ ਹੋਇਆਂ ਫੈਸਲਾ ਕੀਤਾ ਗਿਆ ਵੀ 4-5 ਜੁਲਾਈ ਨੂੰ ਕਾਲਾ ਦਿਵਸ ਮਨਾਇਆ ਜਾਏਗਾ। ਤੇ ਇੱਧਰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸੀਗਾ, ਜਿਹੜੇ ਜਨਸੰਘੀ ਆਰੀਆ ਸਮਾਜੀਏ ਸੀਗੇ, ਤੇ ਇਹ ਡੀਆਈਜੀ ਅਸ਼ਵਨੀ ਕੁਮਾਰ ਸੀ, ਇਹਨਾਂ ਨੂੰ ਅੱਗ ਮੱਚੀ ਹੋਈ ਸੀ ਪੂਰੀ ਤਰ੍ਹਾਂ। ਇਹਨੇ ਆਖਿਆ ਵੀ ਤੁਸੀਂ ਮੈਨੂੰ ਮੌਕਾ ਦਿਓ, ਮੈਂ ਆਪੇ ਮਸਲਾ ਨਜਿੱਠਾਂਗਾ। ਇਹਨੇ 3-4 ਜੁਲਾਈ ਦੀ ਰਾਤ ਨੂੰ ਜਿਹੜਾ ਸੀਗਾ ਉਹ ਹਮਲਾ ਕੀਤਾ। ਇਹਨਾਂ ਨੇ ਹਮਲਾ ਕਰਕੇ ਸਭ ਤੋਂ ਪਹਿਲਾਂ ਤੇ ਜਿਹੜਾ ਸੀਗਾ ਬਿਨਾਂ ਦੱਸੇ ਕੀਤੇ, ਬਿਨਾਂ ਵਾਰੰਟਾਂ ਤੋਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਭੁਪਿੰਦਰ ਸਿੰਘ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਅਛਰ ਸਿੰਘ, ਸ਼੍ਰੋਮਣੀ ਕਮੇਟੀ ਦੇ ਸਕੱਤਰ ਜਿਹੜੇ ਸੀਗੇ ਭਾਈ ਤੇਜਾ ਸਿੰਘ, ਦਰਬਾਰ ਸਾਹਿਬ ਦੇ ਮੈਨੇਜਰ ਸੀਗੇ ਭਾਈ ਗੁਰਦਿਆਲ ਸਿੰਘ, ਪ੍ਰੋਫੈਸਰ ਹਰਭਜਨ ਸਿੰਘ ਹੋਣੀ ਭਾਈ ਸਾਹਿਬ ਤੇ ਹੋਰ ਬੜੇ ਜਿਹੜੇ ਸੀਗੇ ਉੱਘੇ ਸਿੱਖ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਬਿਨਾਂ ਦੱਸੇ ਕੀਤੇ, ਬਿਨਾਂ ਵਾਰੰਟਾਂ ਤੋਂ। ਇਹ ਧੱਕੇਸ਼ਾਹੀ ਸੀ ਪੂਰੀ ਜਿਹੜੀ ਸਰਕਾਰ ਨੇ ਕੀਤੀ। ਫਿਰ ਇਹਦੇ ਨਾਲ ਹੀ ਸਵੇਰ ਵੇਲੇ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੇ ਹਮਲਾ ਕੀਤਾ। ਉੱਥੋਂ ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਨੂੰ ਚੁੱਕ ਲਿਆ। ਮੰਨਦੇ ਸਨ ਵੀ ਉਹਨਾਂ ਦਾ ਪਿੱਛੇ ਬਹੁਤ ਵੱਡਾ ਹੱਥ ਹੈ ਇਹਦੇ ਸਾਰੇ ਦੇ। ਇਹਦੇ ਨਾਲ ਹੀ ਦੂਜੇ ਬੰਨੇ ਸਰਾਂ ਦੇ ਵਿੱਚ 6-700 ਯਾਤਰੀ ਸੀਗਾ ਜਿਹੜਾ, ਉਹਨਾਂ ਨੂੰ ਵੀ ਟਰੱਕਾਂ 'ਚ ਬਿਠਾ ਕੇ ਕੋਤਵਾਲੀ ਭੇਜ ਦਿੱਤਾ ਗਿਆ, ਨਜ਼ਰਬੰਦ ਕਰ ਲਿਆ ਉਹਨਾਂ ਨੂੰ ਵੀ। ਇਹ ਤੋਂ ਬਾਅਦ ਦੇ ਵਿੱਚ ਜਿਹੜਾ ਅਸ਼ਵਨੀ ਕੁਮਾਰ ਹੈ, ਉਹ ਦੀਵਾਨ ਹਾਲ ਮੰਜੀ ਸਾਹਿਬ ਵਾਲੇ ਪਾਸੇ ਨੂੰ ਵਧਿਆ ਕੀਤਾ। ਉੱਥੇ ਉਹਨੇ ਜਾ ਕੇ ਸੰਗਤ ਦੇ ਉੱਤੇ ਆਪਣਾ ਜਿਹੜਾ ਗੁੱਸਾ ਦਿਖਾਉਣ ਦੀ ਕੋਸ਼ਿਸ਼ ਕੀਤੀ। ਜਿਹੜੀਆਂ ਸੰਗਤਾਂ ਸੀਗੀਆਂ, ਉਹ ਡਟ ਕੇ ਉੱਥੇ ਬੈਠ ਗਈਆਂ।
ਜੋੜਾ ਘਰ ਤੋਂ ਲੈ ਕੇ ਦੀਵਾਨ ਹਾਲ ਤੱਕ ਸੰਗਤ ਹੀ ਸੰਗਤ ਬੈਠੀ ਹੋਈ ਸੀ ਤੇ ਇਸ ਵਕਤ ਬਾਬਾ ਹਰਕਿਸ਼ਨ ਸਿੰਘ ਤੇ ਸਰਦਾਰ ਹੁਕਮ ਸਿੰਘ ਹੋਣੀ ਸੰਗਤ ਦੀ ਅਗਵਾਈ ਕਰ ਰਹੇ ਸਨ। ਸਰਦਾਰ ਹੁਕਮ ਸਿੰਘ ਹੋਣਾਂ ਨੇ ਜੰਗਲੇ ਦੇ ਉੱਤੇ ਖਲੋ ਕੇ ਸਗੋਂ ਆਖਿਆ ਸੰਗਤ ਵੱਲ ਮੂੰਹ ਕਰਕੇ ਵੀ ਭਾਈ ਹੁਣ ਤੁਹਾਨੂੰ ਦਿਸ ਹੀ ਰਿਹਾ ਸਰਕਾਰ ਦੀ ਮਨਸ਼ਾ ਕੀ ਹੈਗੀ ਆ, ਇੱਥੇ ਗੋਲੀ ਵੀ ਚੱਲ ਸਕਦੀ ਆ ਤੇ ਅਸੀਂ ਇਹ ਚਾਹੁੰਦੇ ਆ ਵੀ ਇੱਥੇ ਉਹੀਓ ਬੰਦਾ ਖਲੋਵੇ ਜਿਹੜਾ ਗੁਰਧਾਮਾਂ ਦੀ ਮਾਣ ਮਰਿਆਦਾ ਦੀ ਖਾਤਰ ਆਪਣੀ ਜਾਨ ਦੇ ਸਕਦਾ ਹੋਵੇ, ਸਰਕਾਰ ਦੀ ਗੋਲੀ ਸੀਨੇ ਦੇ ਉੱਤੇ ਖਾ ਸਕਦਾ ਹੋਵੇ, ਤੇ ਜਿਹਦੇ 'ਚ ਹਿੰਮਤ ਨਹੀਂ ਨਾ ਉਹ ਜਾ ਸਕਦਾ ਹੈ, ਅਸੀਂ ਕੋਈ ਰੋਸ ਨਹੀਂ ਕਰਾਂਗੇ ਉਹਦੇ ਨਾਲ। ਸੰਗਤ ਦੇ ਵਿੱਚੋਂ ਇੱਕ ਵੀ ਬੰਦਾ ਉੱਠ ਕੇ ਨਾ ਗਿਆ, ਕੀ ਸਿਆਣਾ ਤੇ ਕੀ ਨਿਆਣਾ, ਸਾਰੇ ਪੂਰੀ ਤਰ੍ਹਾਂ ਉੱਥੇ ਡਟੇ ਹੋਏ ਸਨ। ਇਸ ਸਮੇਂ ਦੇ ਵਿੱਚ ਜਿਹੜਾ ਪਹਿਲਾ ਟੀਅਰ ਗੈਸ ਦਾ ਗੋਲਾ ਸੀਗਾ 4 ਜੁਲਾਈ ਨੂੰ ਸੁੱਟਿਆ ਗਿਆ, ਉਹ ਜੋੜਾ ਘਰ ਵਾਲੇ ਪਾਸੇ ਤੋਂ ਸੁੱਟਿਆ ਗਿਆ। ਉਹ ਸੁੱਟਣ ਦੇ ਨਾਲ ਹੀ ਸੰਗਤਾਂ ਦੇ ਉੱਤੇ ਲਾਠੀ ਚਾਰਜ ਸ਼ੁਰੂ ਕਰ ਦਿੱਤਾ ਗਿਆ। ਅਸ਼ਵਨੀ ਕੁਮਾਰ ਪੁਲਿਸ ਵਾਲਿਆਂ ਨੂੰ ਝੂਠ ਬੋਲ-ਬੋਲ ਕੇ ਉਕਸਾ ਰਿਹਾ ਸੀਗਾ ਤਾਂ ਕਿ ਉਹ ਵੱਧ ਤੋਂ ਵੱਧ ਸੰਗਤ ਨੂੰ ਕੁੱਟਣ। ਇਹਦੇ ਨਾਲ ਹੀ ਦੀਵਾਨ ਹਾਲ ਵਾਲੇ ਪਾਸੇ ਤੋਂ, ਪ੍ਰਕਾਸ਼ ਸਥਾਨ ਵਾਲੇ ਪਾਸੇ ਤੋਂ ਤੇ ਦੂਸਰੇ ਬੰਨੇ ਜਿਹੜਾ ਆਪਣਾ ਸੀਗਾ ਗਿਆਨੀ ਚੇਤ ਸਿੰਘ ਹੋਣਾਂ ਦਾ ਮਕਾਨ, ਉਹਦੇ ਉੱਪਰੋਂ ਟੀਅਰ ਗੈਸ ਦੇ ਗੋਲੇ ਸੁੱਟੇ ਜਾਂਦੇ ਰਹੇ। ਗਿਆਨੀ ਚੇਤ ਸਿੰਘ ਹੋਣਾਂ ਦੇ ਪਰਿਵਾਰ ਦੇ ਨਾਲ ਬਹੁਤ ਬਦਸਲੂਕੀ ਕੀਤੀ ਗਈ। ਪੁਲਿਸ ਨੇ ਅੰਨ੍ਹੇਵਾਹ ਡਾਂਗ ਵਰ੍ਹਾਈ, ਗੋਲੀਆਂ ਵੀ ਚਲਾਈਆਂ। ਬਾਅਦ ਚ ਸਰਦਾਰ ਅਜਾਇਬ ਸਿੰਘ ਹੋਣਾਂ ਨੇ ਦੱਸਿਆ ਸੀਗਾ ਵੀ ਦੋ ਸਿੰਘ ਜਿਹੜੇ ਸੀਗੇ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਏ। ਪਰਕਰਮਾ ਵਾਲੇ ਪਾਸੇ ਇੱਕ ਕੰਧ ਡਿੱਗ ਪਈ ਜਿਹਦੇ ਥੱਲੇ ਆ ਕੇ ਕੁਝ ਸਿੱਖ ਸਨ ਜਿਹੜੇ ਉਹ ਜ਼ਖਮੀ ਹੋ ਗਏ ਸਨ। ਟੀਅਰ ਗੈਸ ਬਹੁਤ ਵੱਡੀ ਤਾਦਾਦ ਦੇ ਵਿੱਚ ਸੁੱਟੀ ਗਈ, ਉਹ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਵੀ ਫੈਲ ਗਈ, ਈਵਨ ਦਰਬਾਰ ਸਾਹਿਬ ਦੀਆਂ ਸਾਰੀਆਂ ਮੰਜ਼ਲਾਂ ਤੱਕ ਉਹ ਗੈਸ ਹੈ ਜਿਹੜੀ ਉਹ ਪਹੁੰਚੀ ਕੀਤੀ, ਜਿਹਦੇ ਨਾਲ ਅਖੰਡ ਪਾਠੀ ਵੀ ਜਿਹੜੇ ਸੀਗੇ ਉਹ ਵੀ ਪ੍ਰਭਾਵਿਤ ਹੋ ਰਹੇ ਸਨ, ਕੀਰਤਨ ਕਰਨ ਵਾਲੇ ਵੀ ਪ੍ਰਭਾਵਿਤ ਹੋ ਰਹੇ ਨੇ, ਸੰਗਤਾਂ ਤੇ ਹੋ ਹੀ ਹੋ ਰਹੀਆਂ ਸਨ ਪ੍ਰਭਾਵਿਤ। ਗੋਲੀਆਂ ਦੇ ਨਿਸ਼ਾਨ ਅਕਾਲ ਤਖਤ ਸਾਹਿਬ ਤੱਕ ਲੱਗੇ ਹੋਏ ਸਨ ਜੀ, ਜਿਹੜੀ ਉਦੋਂ ਚਲਾਈ ਗਈ ਸੀਗੀ। ਇਸੇ ਸਮੇਂ ਦੇ ਅੰਦਰ ਅਸ਼ਵਨੀ ਕੁਮਾਰ ਪਰਕਰਮਾ ਤੋਂ ਬਾਹਰ ਆਉਣ ਦੇ ਜਾਂ ਪਰਕਰਮਾ ਦੇ ਅੰਦਰ ਜਾਣ ਦੇ ਸਾਰੇ ਰਾਹ ਡੱਕ ਕੇ ਖਲੋਤਾ ਹੋਇਆ ਸੀਗਾ। ਉਹਦੀ ਕੋਸ਼ਿਸ਼ ਸੀਗੀ ਵੀ ਮੈਂ ਸਿੱਖਾਂ ਨੂੰ ਸਬਕ ਸਿਖਾਵਾਂ ਜਿਹੜਾ ਇਹ ਪੰਜਾਬੀ ਸੂਬਾ ਪੰਜਾਬੀ ਸੂਬਾ ਕਰਦੇ ਰਹਿੰਦੇ ਆ। ਇਸੇ ਸਮੇਂ ਦੇ ਅੰਦਰ ਜਥੇਦਾਰ ਮੋਹਨ ਸਿੰਘ ਤੁੜ, ਜਥੇਦਾਰ ਤਾਰਾ ਸਿੰਘ ਠੇਠਰ, ਜਥੇਦਾਰ ਬੂਟਾ ਸਿੰਘ ਆਦਿ ਜਿਹੜੇ ਸੀਗੇ ਉਹ ਵੀ ਪਹੁੰਚ ਜਾਂਦੇ ਆ ਤੇ ਆਉਂਦੇ ਹੀ ਉਹਨਾਂ ਨੇ ਸਭ ਤੋਂ ਪਹਿਲਾਂ ਆਖਿਆ ਵੀ ਭਾਈ ਜਿਹੜਾ ਜੱਥਾ ਅੱਜ ਤੋਰਨਾ ਹੈਗਾ ਉਹਦੇ ਲਈ ਸਿੰਘ ਅੱਗੇ ਆਓ। ਉਸ ਵਕਤ 63 ਗੁਰੂ ਕੇ ਸਿੰਘ ਨੌਜਵਾਨ ਤਿਆਰ ਬਰ ਤਿਆਰ ਅੱਗੇ ਸਾਹਮਣੇ ਆ ਕੇ ਹਾਜ਼ਰ ਹੋ ਜਾਂਦੇ ਨੇ। ਮੌਤ ਦੀ ਪਰਵਾਹ ਕੀਤੇ ਬਿਨਾਂ ਗੁਰੂ ਤੇ ਪੰਥ ਦੇ ਪ੍ਰੇਮ ਅੰਦਰ ਉਹ ਕੰਧਾਂ ਟੱਪ ਕੇ ਦੀਵਾਨ ਹਾਲ ਤੱਕ ਪਹੁੰਚਦੇ ਆ। ਉਹਨਾਂ ਨੂੰ ਬੜਾ ਕੁੱਟਿਆ ਮਾਰਿਆ ਜਾਂਦਾ ਹੈ, ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ ਹੈ ਜੀ।
ਆਪਣੇ ਵੱਲੋਂ ਅਸ਼ਵਨੀ ਕੁਮਾਰ ਨੇ ਪੂਰੀ ਕੋਸ਼ਿਸ਼ ਕੀਤੀ ਵੀ ਉਹ ਸਿੱਖਾਂ ਨੂੰ ਤੋੜ ਲੇ, ਪਰ ਉਹ ਅਸਫਲ ਰਿਹਾ ਕੀਤਾ। ਜਦੋਂ 5 ਜੁਲਾਈ ਦਾ ਦਿਨ ਚੜ੍ਹਿਆ, ਪੂਰੇ ਪੰਜਾਬ ਦੇ ਅੰਦਰ ਸਿੱਖ ਦੁਕਾਨਦਾਰਾਂ ਨੇ ਤੇ ਜਿਹੜੇ ਸਿੱਖਾਂ ਦੇ ਹਮਾਇਤੀ ਹੋਰ ਸਨ ਭੈਣ ਭਾਈ ਦੂਸਰੇ ਭਾਈਚਾਰਿਆਂ ਦੇ, ਉਹਨਾਂ ਨੇ ਆਪਣੀਆਂ ਦੁਕਾਨਾਂ ਰੋਸ ਵਜੋਂ ਬੰਦ ਕੀਤੀਆਂ। ਸਰਕਾਰ ਦੀ ਚਾਰੇ ਪਾਸਿਆਂ ਤੋਂ ਨਿੰਦਾ ਹੋਈ ਕੀਤੀ। ਇੱਥੋਂ ਤੱਕ ਕਾਂਗਰਸ ਦੇ ਹਮਾਇਤੀ ਬਾਬਾ ਖੜਕ ਸਿੰਘ ਜੀ, ਈਸ਼ਰ ਸਿੰਘ ਮਝੈਲ ਹੋ ਗਿਆ, ਇਥੋਪੀਆ 'ਚ ਜਿਹੜਾ ਸਫੀਰ ਸੀਗਾ ਭਾਈ ਸੰਤ ਸਿੰਘ ਤੇ ਕਈ ਹੋਰ ਉੱਘੇ ਲੀਡਰਾਂ ਨੇ ਬਹੁਤ ਇਹਨਾਂ ਦੀ ਨਿਖੇਧੀ ਕੀਤੀ ਵੀ ਇਹ ਬਹੁਤ ਗਲਤ ਹੋਇਆ ਜਿਹੜਾ ਇਹ ਭੀਮ ਸੈਨ ਸੱਚਰ ਨੇ ਕਾਰਾ ਕੀਤਾ ਹੈਗਾ ਜੀ। ਇਹਦੇ ਨਾਲ ਹੀ ਚੀਫ ਖਾਲਸਾ ਦੀਵਾਨ ਨੇ ਵੀ ਮਤਾ ਪਾਇਆ ਇਹਦੀ ਵਿਰੋਧਤਾ ਦੇ ਅੰਦਰ। ਸਰਦਾਰ ਉੱਜਲ ਸਿੰਘ ਨੇ ਇਸ ਮਤੇ ਦੀ ਵਿਰੋਧਤਾ ਕੀਤੀ ਸੀਗੀ ਵੀ ਚੀਫ ਖਾਲਸਾ ਦੀਵਾਨ ਸਰਕਾਰ ਦੀ ਇਸ ਕਾਰਵਾਈ ਦੀ ਵਿਰੋਧਤਾ ਕਾਹਤੋਂ ਕਰ ਰਿਹਾ ਜੀ। ਇਹਨਾਂ ਬੰਦਿਆਂ ਦੇ ਨਾਂ ਸਾਨੂੰ ਚੇਤੇ ਰੱਖਣੇ ਚਾਹੀਦੇ ਆ ਹਮੇਸ਼ਾ, ਕਿਹੜੇ ਹਮਾਇਤ ਵਿੱਚ ਸੀਗੇ, ਕਿਹੜੇ ਵਿਰੋਧ ਵਿੱਚ ਸੀਗੇ। ਇਹਦੇ ਨਾਲ ਹੀ ਪ੍ਰਤਾਪ ਸਿੰਘ ਕੈਰੋਂ, ਗੁਰਬੇਲ ਸਿੰਘ ਬਾਜਵਾ, ਦਰਸ਼ਨ ਸਿੰਘ ਫੇਰੂਮਾਨ ਵਰਗਿਆਂ ਨੇ ਉਸ ਵਕਤ ਸਰਕਾਰ ਦੀ ਹਮਾਇਤ ਕੀਤੀ ਸੀਗੀ। ਇੱਧਰ 12 ਜੁਲਾਈ ਨੂੰ ਜਾ ਕੇ ਸਰਕਾਰ ਨੇ ਇਹ ਜਿਹੜਾ ਸੀਗਾ ਆਪਣਾ ਪੰਜਾਬੀ ਸੂਬੇ ਮੋਰਚੇ ਦੇ ਉੱਤੇ ਪਾਬੰਦੀ ਲਾਈ ਸੀ, ਉਹ ਚੁੱਕ ਦਿੱਤੀ। ਮਾਸਟਰ ਤਾਰਾ ਸਿੰਘ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਆਏ ਤੇ ਉਹਨਾਂ ਨੇ ਆਉਂਦੇ ਫਿਰ ਡੰਡਾ ਖੜਕਾ ਦਿੱਤਾ ਵੀ ਭਾਈ ਜਿੰਨਾ ਚਿਰ ਸਰਕਾਰ ਮਾਫੀ ਨਹੀਂ ਨਾ ਮੰਗਦੀ, ਸਿੱਖ ਟਿਕ ਕੇ ਨਹੀਂ ਜੇ ਬੈਠਣਗੇ। ਓਨਾ ਚਿਰ ਇਹ ਆਰਾਮ ਦੀ ਰੋਟੀ ਨਹੀਂ ਖਾ ਸਕਦੇ ਜਿੰਨਾ ਚਿਰ ਸਰਕਾਰ ਮਾਫੀ ਨਹੀਂ ਮੰਗੇਗੀ। ਅਖੀਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਨੂੰ ਝੁਕਣਾ ਪਿਆ। ਉਹ ਆਪ ਨੀਵਾਂ ਹੋ ਕੇ ਅਕਾਲ ਤਖਤ ਸਾਹਿਬ ਦੇ ਸਨਮੁਖ ਆ ਕੇ ਸਿੱਖ ਸੰਗਤਾਂ ਪਾਸੋਂ, ਪੰਥ ਪਾਸੋਂ ਮਾਫੀ ਮੰਗਦਾ ਹੈ ਜੀ। ਉਦੋਂ ਬਾਅਦ ਦੇ ਵਿੱਚ ਭੀਮ ਸੈਨ ਸੱਚਰ ਨੇ ਇੱਕ ਬਿਆਨ ਵੀ ਦਿੱਤਾ ਸੀ, ਜਿਹਦੇ ਵਿੱਚ ਉਹਨੇ ਆਖਿਆ ਸੀਗਾ ਵੀ ਪੰਜਾਬ ਦੀ ਸਮੱਸਿਆ ਦਾ ਵੱਡਾ ਕਾਰਨ ਕੁਝ ਫਿਰਕਾ ਪ੍ਰਸਤ ਹਿੰਦੂ ਆ, ਜਿਹੜੇ ਪੰਜਾਬੀ ਰੀਜਨਲ ਫਾਰਮੂਲੇ ਨੂੰ ਲਾਗੂ ਨਹੀਂ ਹੋਣ ਦੇਣਾ ਚਾਹੁੰਦੇਗੇ, ਤੇ ਮੈਂ ਚਾਹੁੰਦਾ ਵੀ ਉਹ ਕਾਂਗਰਸ ਨੂੰ ਛੱਡ ਕੇ ਜਨਸੰਘ ਦੇ ਵਿੱਚ ਚਲੇ ਜਾਣ। ਇਹ ਇਤਿਹਾਸ ਬੜਾ ਵੱਡਾ ਹੈ, ਜਦੋਂ ਪਹਿਲੀ ਵਾਰੀ ਆਜ਼ਾਦ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੀਆਂ ਕੁਰਬਾਨੀਆਂ ਦਾ ਮੁੱਲ ਮੋੜਦਿਆਂ ਹੋਇਆਂ ਇੱਥੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ। ਇਹ ਯਾਦ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।